ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਸਾਰੇ ਕਿਸਾਨ ਵੀਰਾਂ ਨੂੰ। ਮੇਰਾ ਨਾਮ ਜਸਪ੍ਰੀਤ ਸਿੰਘ। ਅੱਜ ਅਸੀਂ ਪਹੁੰਚਿਆ ਜੀ ਨਿਊਟ੍ਰਾਂਟਾ ਸੀਡ ਕੰਪਨੀ ਦੇ ਵੱਲੋਂ ਫਿਰੋਜ਼ਪੁਰ ਡਿਸਟ੍ਰਿਕਟ ਦੇ ਵਿੱਚ ਪਿੰਡ ਰੱਤੇ ਖੇੜੇ। ਆਪਣੇ ਇੱਥੇ ਫਾਰਮਰ ਭਰਾ ਨੇ 2 ਤੋਂ 2.5 ਏਕੜ ਪਹਿਲੀ ਵਾਰ ZM 1211 variety ਲਾਈ ਸੀ ਤੇ ਅੱਜ ਤਕਰੀਬਨ ਇਹ 70 ਤੋਂ 75 ਦਿਨ ਦੇ ਨੇੜੇ ਆ ਚੁੱਕੀ ਹੈ। ਤੇ ਦੇਖੋ ਕਿ ਤੁਸੀਂ ਪਰ ਬੂਟੇ ਨੂੰ ਬੂਰ ਪੈਣਾ ਜਿਹੜਾ ਸਟਾਰਟ ਹੋ ਚੁੱਕਿਆ, ਕਹਿਣ ਦਾ ਮਤਲਬ ਛੱਲੀ ਬਣਨੀ ਸਟਾਰਟ ਹੋ ਚੁੱਕੀ ਹੈ। ਤੇ ਵੀਰ ਜੀ ਹੁਣੀ ਕਿਸੇ ਕੰਮ ਦੇ ਵਿੱਚ ਬਿਜ਼ੀ ਸੀ, ਇਸੇ ਕਰਕੇ ਸਾਨੂੰ ਨਹੀਂ ਮਿਲ ਪਾਏ। ਤੇ ਇਹਨਾਂ ਨੇ ਹੋਰ ਵੀ ਵੈਰਾਈਟੀਆਂ ਲਾਈਆਂ ਤੇ ਬਾਈ ਜੀ ਹੁਣਾਂ ਦਾ ਕਹਿਣਾ ਇਹ ਹੈ ਕਿ ਇਹ ਸਭ ਤੋਂ ਸਾਡਾ ਮਾੜਾ ਵਾਹਣ ਹੈ ਜਿਹਦੇ ਵਿੱਚ ਕੋਈ ਵੀ ਫਸਲ ਕਾਮਯਾਬ ਨਹੀਂ ਹੁੰਦੀ। ਪਰ ਇਹ ਦੇਖੋ ਤੁਸੀਂ, ਇਹ ਬਹੁਤ ਵਧੀਆ ਮੱਕੀ ਖੜੀ ਆ। ਵੀਰ ਜੀ ਹੁਣੀ ਹਾਈਟ ਨੂੰ ਲੈ ਕੇ, ਟਾਂਡੇ ਦੀ ਮੋਟਾਈ ਨੂੰ ਲੈ ਕੇ ਤੇ ਛੱਲੀਆਂ ਪੈ ਰਹੀਆਂ ਜਿਹੜੀਆਂ ਤੇ ਜਾਂ ਪੱਤੇ ਦੀ ਚੌੜਾਈ ਨੂੰ ਲੈ ਕੇ ਬਹੁਤ ਖੁਸ਼ ਨੇ। ਤੇ ਬਾਕੀ ਅਗਲੀ ਵੀਡੀਓ ਦੇ ਵਿੱਚ ਇੱਕ ਵਾਰ ਫਿਰ ਤੁਹਾਨੂੰ ਇਹ ਅਸੀਂ ਪਿੰਡ ਰੱਤੇ ਖੇੜੇ ਦੇ ਵਿੱਚ ਜਿੱਦਣ ਪੂਰੀ ਫਸਲ ਮੈਚੁਰ ਹੋ ਜੂਗੀ, ਉਦਣ ਆਪਾਂ ਦਿਖਾਵਾਂਗੇ ਤੁਹਾਨੂੰ ਕੀ ਇਹਦਾ ਰਿਜ਼ਲਟ ਹੈ, ਕਿੱਦਾਂ ਦਾ ਦਾਣਾ। ਸੋ ਬਹੁਤ ਬਹੁਤ ਧੰਨਵਾਦ ਜੀ। ਇਹ ਅਸੀਂ ZM 1211 variety ਨਿਊਟ੍ਰਾਂਟਾ ਸੀਡ ਕੰਪਨੀ ਦੀ।